ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੋਕ ਸਾਰਾ ਦਿਨ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਹਿਸਾਬ ਕਿਤਾਬ ਲਾ ਕੇ ਦੱਸਦੇ ਆ ਕਿ ਸਰਕਾਰਾਂ ਸਹੀ ਕੰਮ ਨਹੀਂ ਕਰਦੀਆਂ, ਭਗਵੰਤ ਮਾਨ ਸਹੀ ਕੰਮ ਨਹੀਂ ਕਰਦਾ, ਫਲਾਨਾ ਐਦਾਂ ਹੋ ਗਿਆ, ਕਿਤੇ ਝੂਠਾ ਪਰਚਾ ਪਾਤਾ।
ਪਿੰਡ ਮੜਿਆਣੀ ਤੋਂ ਸਾਰੀ ਪੰਚਾਇਤ ਤੇ ਨਗਰ ਨਿਵਾਸੀ ਖੜੇ ਆ ਪਿੰਡ 'ਚ। ਪਿੰਡ ਵਿੱਚ ਪ੍ਰਵਾਸੀ ਭਈਏ ਰਹਿੰਦੇ ਆ, ਜਿਨ੍ਹਾਂ ਨੇ ਕੁਝ ਕੁ ਦਿਨ ਪਹਿਲਾਂ ਕੁਝ ਕੁ ਦਿਨ ਪਹਿਲਾਂ ਮੁੱਲਾਪੁਰ ਦੀ ਬੱਕਰੀ ਖਾ ਲਈ ਬੱਚਿਆਂ ਵਾਲੀ, ਉਹਦੇ ਪੇਟ 'ਚ ਬੱਚੇ ਸੀਗੇ ਇਹੀ ਬੰਦਿਆਂ ਨੇ ਆ ਜਿਹੜੇ ਥੱਲੇ ਬੈਠੇ ਆ।
ਆਪਣਾ ਪਤਾ ਹੀ ਨਹੀਂ ਕਿ ਆਪਣੇ ਅੰਦਾਜ਼ੇ ਕਿੱਦਾਂ ਦੇ ਆ। ਤੁਸੀਂ ਦੇਖ ਸਕਦੇ ਹੋ ਕਾਰ ਚਲਾ ਰਿਹਾ ਬੰਦਾ ਮੂਰਖ ਤਾਂ ਨਹੀਂ ਹੋਵੇਗਾ ਜਿਹਨੂੰ ਪਾਣੀ ਦੀ ਤਾਕਤ ਦਾ ਅੰਦਾਜ਼ਾ ਨਹੀਂ ਸੀ, ਆਪਣੀ ਮਨਮਰਜ਼ੀ ਨਾਲ ਧੱਕੇਸ਼ਾਹੀ ਕੀਤੀ।
ਹੁਣ ਇਹਨਾਂ ਨੇ ਸਰਵਨਾ ਕਾਰਾ ਕੀਤਾ, ਦਸ ਦਿਨ ਹੋ ਗਏ ਸਾਨੂੰ ਇਹਨਾਂ ਨੂੰ ਪੁੱਛਦਿਆਂ ਨੂੰ।
ਹੁਣ ਦੇਖੋ ਕਿਵੇਂ ਚੋਅ ਦੇ ਵਿੱਚ ਸਮੇਤ ਕਾਰ ਲੇਟਿਆ ਪਿਆ।
ਇਹਨਾਂ ਨੇ ਸਾਡੇ ਪਿੰਡੋਂ ਮੋਰ ਚੱਕਿਆ, ਚੱਕ ਕੇ ਖਾ ਕੇ ਤੇ ਉਹ ਦੱਬਿਆ ਆਂਦਾ ਰੋਡ ਤੇ, ਗੱਟੂ ਚ ਪਾ ਕੇ ਸੁੱਟਿਆ ਆਂਦਾ।
ਲੋਕਾਂ ਦੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ।
ਹੁਣ ਸਾਰਾ ਪਿੰਡ ਸਹਿਮਤ ਆ ਇਹ ਗੱਲ ਤੋਂ ਵੀ ਇਹਨਾਂ ਨੂੰ ਪਿੰਡੋਂ ਬਾਹਰ ਕੱਢਣਾ ਤੇ ਜਿਹਨੇ ਰਹਿਣਾ ਆਪਦੇ ਮੋਟਰਾਂ ਤੇ ਰਹੇ।
ਬੀਬੀਆਂ ਆਹਿਸਤਾ ਆਹਿਸਤਾ ਅੱਗੇ ਲੰਘ ਗਈਆਂ। ਇਹ ਮਾਲਪੁਰ ਦੇ ਨੇੜੇ ਪਿੰਡ ਰੂਪੋਵਾਲ ਦੀ ਜਿਹੜੀ ਹੈਗੀ ਆ ਇਹ ਕਲਿੱਪ ਸਾਨੂੰ ਮਿਲੀ ਹੈਗੀ ਆ।
ਤੇ ਐਨ ਆਰ ਆਈ ਵੀਰਾਂ ਨੂੰ ਬੇਨਤੀ, ਆਪਦੇ ਘਰਾਂ ਚੋਂ ਇਹਨਾਂ ਨੂੰ ਬਾਹਰ ਕੱਢ ਕੇ ਰੱਖੋ। ਵੀ ਸਾਰਾ ਪਿੰਡ ਹੱਥ ਖੜਾ ਕਰਕੇ ਦੱਸੋ, ਤੁਸੀਂ ਸਹਿਮਤ ਹੋ ਇਹ ਗੱਲਾਂ ਨਾਲ?
ਸੋ ਤੁਸੀਂ ਦੇਖ ਸਕਦੇ ਹੋ, ਦੇਖਦੇ ਆ ਕਾਰ ਚੋਂ ਬਾਹਰ ਆਉਂਦਾ ਇਹ ਕਿ ਨਹੀਂ ਆਉਂਦਾ, ਕਿ ਉੱਥੇ ਬੈਠ ਕੇ ਫੇਸਬੁੱਕ ਦਾ ਹਿਸਾਬ ਕਿਤਾਬ ਲਾਉਣ ਲੱਗ ਪਿਆ ਹੋਊਗਾ।
ਦੇਖ ਲਓ ਜੀ, ਸਾਰਾ ਪਿੰਡ ਸਹਿਮਤ ਆ ਇਹ ਗੱਲਾਂ ਨਾਲ। ਤੇ ਹੁਣ ਇਹਨਾਂ ਤੇ ਬਣਦੀ ਕਾਰਵਾਈ ਅੱਗੇ ਪੁਲਿਸ ਕਰੂਗੀ। ਇਹ ਬੰਦਿਆਂ ਨੂੰ ਅਸੀਂ ਪੁਲਿਸ ਨੂੰ ਫੜਾਉਣਾ ਵਾ। ਆਹ ਬੰਦੇ ਆ ਸਹੀ ਸਲਾਮਤ ਬੈਠੇ ਆ, ਠੀਕ ਆ। ਇਹਨਾਂ ਤੇ ਦੇਖਦੇ ਆ ਅੱਗੇ ਪੁਲਿਸ ਕੀ ਕਾਰਵਾਈ ਕਰਦੀ ਆ। ਕੋਈ ਵੀਰ ਨੇ ਹੋਰ ਨੇ ਕਿਸੇ ਨੇ ਸਲਾਹ ਦੇਣੀ ਆ ਤਾਂ ਬੋਲ ਸਕਦਾ ਵੀਰੇ, ਇੱਕ ਇੱਕ ਕਰਕੇ ਬੋਲਿਓ। ਹਾਂ ਵੀ ਮੋਰ ਮਾਰਿਆ? ਬੋਲ, ਮੋਰ ਮਾਰਿਆ? ਤੁਸੀਂ ਮਾਰਿਆ ਰਲ ਕੇ? ਹਾਂ ਵੀ ਮੋਰ ਮਾਰਿਆ? ਮੋਰ ਮਾਰਿਆ? ਤੂੰ ਨਾਲ ਦੱਬ ਕੇ ਆਇਆ ਕਿ ਨਹੀਂ ਰੋਡ ਤੇ? ਟਿਕਾਣੇ ਕਿਹਨੇ ਲਾਇਆ ਮੋਰ? ਤੈਂ? ਇੱਕ ਮਿੰਟ ਦਸੀ, ਇੱਕ ਮਿੰਟ, ਤੈਂ ਲਾਇਆ ਨਾ? ਠੀਕ ਆ। ਪਹਿਲਾਂ ਬੱਕਰੀ ਖਾਧੀ ਮੁੱਲਾਪੁਰ ਦੀ ਬੱਚਿਆਂ ਵਾਲੀ, ਖਾਧੀ ਆ ਕਿ ਨਹੀਂ? ਦੱਸ ਦੋ ਹੁਣ। ਖਾਧੀ ਆ ਨਾ? ਬੱਚੇ ਜਿਹਦੇ ਢਿੱਡ 'ਚ, ਖਾਧੀ ਆ ਕਿ ਨਹੀਂ? ਮੁੱਕਰਨਾ, ਤੇਰਾ ਡੈਡੀ ਮੰਨਦਾ ਵੀ ਖਾਧੀ ਆ, ਸਾਰੇ ਟੱਬਰ ਨੇ ਖਾ- ਹਾਂ, ਤੁਸੀਂ ਬੱਕਰੀ ਖਾਧੀ ਆ ਨਾ? ਤੂੰ ਵੀ ਨਾਲ ਹੀ ਸੀ, ਸਾਰੇ ਨਾਲ ਹੀ ਸੀ, ਇਹ ਮੋਰ ਖਾਧਾ। ਬਾਈ ਜੀ, ਇਹ ਜਿਹੜੇ ਬੰਦੇ ਆ ਇਹਨਾਂ ਨਾਲ ਸਾਰਾ ਕੁਝ ਮੰਨ ਗਏ ਆ, ਇਹ ਸਬੂਤ ਆ ਸਾਡੇ ਕੋਲੇ, ਰਿਕਾਰਡ ਆ। ਤੇ ਜੇ ਕਿਸੇ ਵੀਰ ਨੇ ਹੋਰ ਪਿੰਡ ਦੇ ਨੇ ਕੋਈ ਸਲਾਹ ਦੇਣੀ ਆ, ਕੱਲਾ ਕੱਲਾ ਕਰਕੇ ਬੋਲੋ।
ਹੋਰ ਪਿੰਡ ਬਣਾ ਵੜੋ ਇਹ, ਹੋਰ ਪਿੰਡ ਬਣਾ ਵੜੋ ਇਹਨਾਂ ਨੂੰ। ਭਾਈ ਕੱਲ ਨੂੰ ਕੋਈ ਜਵਾਕ ਵੀ ਖਾ
ਜੇ ਕਿਸੇ ਐਨ ਆਰ ਆਈ ਵੀਰ ਨੇ ਆਪਦੇ ਘਰੇ ਰੱਖਣੇ ਆ ਇਹ, ਤਾਂ ਉਹਨਾਂ ਦੀ ਜ਼ਿੰਮੇਵਾਰੀ ਆਪਦੀ ਹੋਊ। ਪਿੰਡ ਦਾ ਕਿਸੇ ਬੱਚੇ ਦਾ ਨੁਕਸਾਨ ਹੋ ਗਿਆ, ਕਿਸੇ ਜਾਨਵਰ ਦਾ ਹੋ ਗਿਆ, ਕੋਈ ਮਾਲੀ ਨੁਕਸਾਨ ਹੋ ਗਿਆ, ਤਾਂ ਉਹ ਘਰੇ ਰੱਖਣ ਵਾਲਾ ਐਨ ਆਰ ਆਈ ਵੀਰ ਹੋਊ। ਠੀਕ ਨੀ? ਹਾਂ ਵੀ ਸਹਿਮਤ ਹੋ ਸਾਰੇ ਪਿੰਡ ਵਾਲੇ? ਸਾਰਾ ਪਿੰਡ ਸਹਿਮਤ ਆ ਇਹ ਗੱਲਾਂ ਨਾਲ, ਠੀਕ ਨੀ?